ਪਿਆਰੀ ਸਾਧ ਸੰਗਤ ਜੀਓ, ਜਦੋਂ ਚਮਕੌਰ ਦੀ ਜੰਗ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਵੱਡੇ ਸੁਪੁੱਤਰ ਸ਼ਹੀਦ ਹੋ ਗਏ ਅਤੇ ਬਾਕੀ ਸਿੰਘ ਸ਼ਹੀਦ ਹੋ ਗਏ, ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਬੱਚਿਆਂ ਨੂੰ ਵੇਖਿਆ ਅਤੇ ਨਾਲ ਹੀ ਭਾਈ ਦਇਆ ਸਿੰਘ ਜੀ ਖੜੇ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਸਾਹਿਬਜ਼ਾਦੇ ਨੂੰ ਅਤੇ ਬਾਕੀ ਸਾਰੇ ਸਿੰਘਾਂ ਨੂੰ ਵੇਖਿਆ, ਜਿਨ੍ਹਾਂ ਦੇ ਸਰੀਰਾਂ ਦੇ ਵਿੱਚੋਂ ਖੂਨ ਸਿਮ ਰਿਹਾ ਸੀ। ਭਾਈ ਦਇਆ ਸਿੰਘ ਜੀ ਮਹਾਰਾਜ ਨੂੰ ਆਖਦੇ ਕਿ ਹੇ ਸੱਚੇ ਪਾਤਸ਼ਾਹ, ਤੁਹਾਡੇ ਲਾਡਲੇ ਪੁੱਤਰ ਸ਼ਹੀਦ ਹੋਏ, ਫੱਟ ਖਾ ਕੇ ਡਿੱਗੇ ਹੋਏ ਹਨ, ਖੂਨ ਸਰੀਰ ਦੇ ਵਿੱਚੋਂ ਸਿਮ ਰਿਹਾ ਹੈ। ਜੇ ਤੁਹਾਡੀ ਆਗਿਆ ਹੋਵੇ ਤਾਂ ਤੁਹਾਡੇ ਪੁੱਤਰਾਂ ਦੇ ਉੱਤੇ ਮੈਂ ਚਿੱਟਾ ਕਫਨ ਪਾ ਦੇਵਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਭਾਈ ਦਇਆ ਸਿੰਘ ਜੀ ਦੀ ਅੱਖਾਂ ਵੱਲ ਵੇਖ ਕੇ ਕਿਹਾ। ਮਹਾਰਾਜ ਆਖਦੇ ਨੇ ਕਿ ਭਾਈ ਦਇਆ ਸਿੰਘ ਜੀ, ਜਿਵੇਂ ਕਿ ਮੇਰੇ ਬੱਚੇ ਮੈਨੂੰ ਪਿਆਰੇ ਹਨ, ਇਹ ਸਾਰੇ ਸਿੰਘ ਵੀ ਮੈਨੂੰ ਪਿਆਰੇ ਹਨ। ਇਹ ਨਹੀਂ ਕਿ ਇਹ ਮੇਰੇ ਸਾਹਿਬਜ਼ਾਦੇ ਨੇ, ਸ਼ਹੀਦ ਹੋਏ ਨੇ ਤਾਂ ਬਾਕੀ ਵੀ ਮੇਰੇ ਸਾਹਿਬਜ਼ਾਦੇ ਨੇ। ਜੋ ਇਸ ਵੇਲੇ ਫੱਟ ਖਾ ਕੇ ਡਿੱਗੇ ਹੋਏ ਹਨ, ਸਵਾਸ ਪੂਰੇ ਕਰ ਚੁੱਕੇ ਹਨ, ਇਹ ਵੀ ਮੇਰੇ ਬੱਚੇ ਨੇ। ਜਿਵੇਂ ਮੇਰੇ ਸਾਹਿਬਜ਼ਾਦੇ ਮੈਨੂੰ ਪਿਆਰੇ ਨੇ, ਬਾਕੀ ਸਿੰਘ ਵੀ ਮੈਨੂੰ ਮੇਰੇ ਸਾਹਿਬਜ਼ਾਦੇ ਪਿਆਰੇ ਨੇ। ਮਹਾਰਾਜ ਨੇ ਭਾਈ ਦਇਆ ਸਿੰਘ ਨੂੰ ਆਖਿਆ ਕਿ ਦਇਆ ਸਿੰਘ ਜੀ, ਅਗਰ ਕਫਨ ਪਾਉਣਾ ਹੈ ਤਾਂ ਸਾਰੇ ਸਿੰਘਾਂ ਦੇ ਉੱਤੇ ਪਾ ਦਿਓ, ਮੇਰੇ ਬੱਚਿਆਂ ਉੱਤੇ ਕਫਨ ਪਾਉਣ ਦੀ ਕੋਈ ਲੋੜ ਨਹੀਂ। ਇਹ ਸਾਰੇ ਮੇਰੇ ਬੱਚੇ ਹਨ, ਮੇਰੇ ਲਾਡਲੇ ਸਿੰਘ ਹਨ। ਜਿਵੇਂ ਮੇਰੇ ਸਾਹਿਬਜ਼ਾਦੇ ਮੈਨੂੰ ਪਿਆਰੇ ਨੇ, ਇਹ ਬੱਚੇ ਵੀ ਮੈਨੂੰ ਪਿਆਰੇ ਨੇ, ਸਿੰਘ ਵੀ ਮੈਨੂੰ ਪਿਆਰੇ ਨੇ। ਇੰਨੀ ਗੱਲ ਕਹਿ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਆਪਣੇ ਬੱਚਿਆਂ ਨੂੰ, ਆਪਣੇ ਸਿੰਘਾਂ ਦੀ, ਲਾਡਲੇ ਸਿੰਘਾਂ ਦੀਆਂ ਲਾਸ਼ਾਂ ਨੂੰ ਛੱਡ ਕਰਕੇ ਮਾਛੀਵਾੜੇ ਦੇ ਜੰਗਲਾਂ ਨੂੰ ਚਾਲੇ ਪਾ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।